ਜੋਤ, ਪੁਰਾਣੇ ਘਰ ਆਓ ਤੇ ਮੇਰੀ ਗੱਲ ਸੁਣ।
ਠੀਕ ਹੈ। ਪਤਾ ਨਹੀਂ ਮੰਮੀ ਡਏ ਆ ਸੱਦਣ, ਹੁਣ ਆਉਂਦਿਆਂ ਨੂੰ ਪਤਾ ਨਹੀਂ ਨਵਾਂ ਸਿਆਪਾ ਕੀ ਰੰਭ ਕੇ ਰੱਖਿਆ।
ਦੱਸਿਆ ਨਹੀਂ ਕੁਛ?
ਮੰਮੀ ਜੀ, ਘਰ 'ਚ ਸਲਾਹ ਕਰਨੀ ਹੁੰਦੀ ਆ ਨਾ, ਕਿਸੇ ਨੂੰ ਤਰੀਕੇ ਨਾਲ ਕਹੀਦਾ ਵਾ। ਤੁਸੀਂ ਤੇ ਤਾਨੇ ਮਾਰ ਮਾਰ ਕੇ ਗੁੱਸੇ ਹੋ ਹੋ ਕੇ, ਜਿੱਦਾਂ ਕਿਸੇ ਕੋ ਬੜਾ ਔਖਾ ਕੰਮ ਕਢਵਾਉਣਾ ਹੁੰਦਾ।
ਉਦਾਂ ਤੁਸੀਂ ਮੰਨਦੇ ਵੀ ਕਿੱਥੇ ਜੇ? ਪਿਆਰ ਨਾਲ ਤਾਂ ਮੈਂ ਕਿਹਾ ਸੀ ਜੋਬਨ ਨੂੰ ਵੀ ਸਮਝਾ ਉਹਨੂੰ ਤੇ ਇਹ ਗੱਲ ਦਾ ਹੱਲ ਕਰਕੇ ਫੇਰ ਆਇਓ।
ਮੰਮੀ ਜੀ, ਜਦੋਂ ਰਿਸ਼ਤੇਦਾਰੀ 'ਚ ਗੱਲਾਂ ਹੁੰਦੀਆਂ ਆ ਨਾ, ਫਿਰ ਲੋਕੀ ਬੜੀ ਦੂਰ ਦੂਰ ਤੱਕ ਪੁੱਛਦੇ ਆ।
ਉਹ ਜੋਬਨ, ਗੱਲਾਂ ਸਾਰੀਆਂ ਛੱਡੋ ਤੇ ਪੁੱਤ ਜਿੱਦਾਂ ਵੀ ਉਹਦਾ ਹੱਲ ਹੁੰਦਾ ਵਾ ਨਾ, ਤੇ ਰਿਸ਼ਤਾ ਕਰਾਓ।
ਡੈਡੀ ਦੀ ਤੇ ਕਈ ਗੱਲ ਦਾ ਮਾਨ ਰੱਖਣਾ ਹੀ ਪੈਣਾ ਨਾ।
ਓਏ ਆਹੋ, ਮੈਂ ਵੀ ਇਹੋ ਸੋਚਣ ਡਿਆ ਵਾਂ ਵੀ ਚੱਲ ਵਿਆਹ ਤੋਂ ਬਾਅਦ ਤੇ ਜੋ ਹੋਣਾ ਸੋ ਹੋਣਾ। ਚਲੋ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਭ ਕੁਝ ਠੀਕ ਠੀਕ ਹੀ ਰਵੇ।
ਹਿੱਸੇ ਮੰਗਣ ਡੈ ਪਿਆ ਵਾਂ, ਸ਼ਰਮ ਕਰ ਤੇ ਇਹ ਗੱਲ ਕਹਿ ਵੀ ਮੰਮੀ ਕੋਈ ਗੱਲ ਨਹੀਂ।
ਨਹੀਂ ਮੰਮੀ ਜੀ, ਘਰ ਤੇ ਬੜਾ ਸੋਹਣਾ ਆ, ਪਰ ਇਹ ਕੀ ਹੈਗਾ ਹਲੇ ਫਰਸ਼ ਹੀ ਆ ਨਾ।
ਕੋਈ ਨਹੀਂ ਪੁੱਤ, ਅਸੀਂ ਕਿਹਾ ਵੀ ਲਵਲੀ ਦਾ ਵੀ ਵਿਆਹ ਕਰਕੇ ਬਾਅਦ ਚੋਂ ਟਾਈਲਾਂ ਟੂਲਾਂ ਲਾਵਾਂਗੇ।
ਅੱਛਾ ਅੱਛਾ, ਚਲੋ ਕੋਈ ਨਹੀਂ, ਜਦੋਂ ਲਵਾਓਗੇ ਨਾ ਤੇ ਜਿਹੜੀਆਂ ਸਾਡੇ ਪਿੰਡ ਲੱਗੀਆਂ ਉਹਦੇ ਨਾਲ ਦੀਆਂ ਲਵਾਵਾਂਗੇ।
ਹੂੰ। ਚੱਲ ਕੋਈ ਗੱਲ ਨਹੀਂ, ਜੇ ਇਹ ਤੇਜ਼ ਵਾ ਨਾ ਤੇ ਰਮਨ ਤੂੰ ਵੀ ਕਿਹੜੀ ਘੱਟ ਵਾ। ਮੈਂ ਪਰਿਵਾਰ ਆਪਣਾ ਅੱਗੇ ਵੀ ਨਹੀਂ ਟੁੱਟਣ ਦਿੱਤਾ।